ਦੋਸਤੋ, ਚਾਹੇ ਫਲਦਾਰ ਪੌਦੇ ਹੋਣ ਜਾਂ ਸਜਾਵਟੀ ਪੌਦੇ ਹੋਣ, ਜਿੰਨਾ ਕੁ ਧਿਆਨ ਇਹ ਪੌਦੇ ਲਾਉਣ ਵੇਲੇ ਮੰਗਦੇ ਹੈ, ਉਸ ਤੋਂ ਕਿਤੇ ਜ਼ਿਆਦਾ ਧਿਆਨ ਇਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਦੇਣਾ ਪੈਂਦਾ ਹੈ। ਅਤੇ ਅੱਜ ਕੱਲ੍ਹ ਜਿਹੜੀ ਆਹ ਰੁੱਤ ਚੱਲਦੀ ਹੈ, ਇਸ ਦੇ ਵਿੱਚ ਜਿਹੜੇ ਨੁਕਤੇ ਬਾਰੇ ਮੈਂ ਗੱਲ ਕਰ ਰਿਹਾ ਉਹ ਹੈ ਇਹਨਾਂ ਪੌਦਿਆਂ ਦੀ ਕਾਂਟ ਛਾਂਟ। ਚਾਹੇ ਪੱਤਝੜ ਵਾਲੇ ਪੌਦੇ ਹੋਣ ਜਾਂ ਦੂਸਰੇ ਪੌਦੇ ਹੋਣ, ਇਹ ਕਾਂਟ ਛਾਂਟ ਦੀ ਇਹਨਾਂ ਨੂੰ ਬੜੀ ਜ਼ਰੂਰਤ ਹੁੰਦੀ ਹੈ। ਅਤੇ ਇੱਕ ਪੌਦਾ ਹੈ ਅਸ਼ੋਕਾ, ਜਿਹਨੂੰ ਅਸੀਂ ਬੜੇ ਚਾਅ ਦੇ ਨਾਲ ਲਾਉਂਦੇ ਹਾਂ, ਪਰ ਲੰਘਦਿਆਂ ਕਰਦਿਆਂ ਤੁਸੀਂ ਵੇਖਿਆ ਹੋਵੇਗਾ ਕਿ ਇਹਨਾਂ ਦੀ ਕਾਂਟ ਛਾਂਟ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਫਿਰ ਬੇ ਬੜੇ ਬੇਤਰਤੀਬੇ ਹੋ ਜਾਂਦੇ ਹੈ। ਇਸ ਕਰਕੇ ਆਹ ਸਮਾਂ ਜਿਹੜਾ ਇਹਨੂੰ ਇਹਨਾਂ ਦੀ ਕਾਂਟ ਛਾਂਟ ਦਾ ਅਤੇ ਇਹਨਾਂ ਦੀ ਇੱਕ ਸਿੱਧੀ ਜਿਹੜੀ ਹੈਗੀ ਆ ਤਣਾ ਰੱਖ ਕੇ ਅਤੇ ਇਹਨੂੰ ਥੱਲਿਓਂ ਕੁਛ ਛੇ ਸੱਤ ਫੁੱਟ ਤੱਕ ਇਹਦੇ ਪੱਤੇ ਸਾਰੇ ਉਤਾਰ ਦੇਣੇ ਚਾਹੀਦੇ ਆ, ਟਾਹਣੀਆਂ ਉਤਾਰ ਦੇਣੀਆਂ ਚਾਹੀਦੀਆਂ ਅਤੇ ਉੱਪਰੋਂ ਵੀ ਇਹਨੂੰ ਬਹੁਤਾ ਨਾ ਵਧਣ ਦਿਓ। ਡੀ ਟੋਪਿੰਗ ਜਿਹਨੂੰ ਅਸੀਂ ਕਹਿੰਦੇ ਹਾਂ, ਉੱਪਰੋਂ ਵੀ ਉੱਪਰੋਂ ਕੱਟ ਕੇ ਇਹਦੀ ਇੱਕ ਸ਼ੇਪ ਬਣਾਈਏ ਤਾਂ ਫਿਰ ਹੀ ਇਹ ਸੋਹਣੇ ਲੱਗਦੇ ਹੈ। ਇਸ ਕਰਕੇ ਆਹ ਸਮਾਂ ਹੈ। ਇਸ ਤੋਂ ਬਾਅਦ ਜੇ ਅਸੀਂ ਬਰਸਾਤ ਦੇ ਵਿੱਚ ਇਹਨਾਂ ਦਾ ਵਾਧਾ ਹੁੰਦਾ ਅਤੇ ਜਿਉਂ ਹੀ ਥੋੜ੍ਹੀ ਗਰਮੀ ਆ ਗਈ ਤਾਂ ਇਹਦੇ ਵਿੱਚ ਕਈ ਵਾਰੀ ਭਰਿੰਡਾਂ ਜਾਂ ਸ਼ਹਿਦ ਦੀਆਂ ਮੱਖੀਆਂ ਉਹ ਛੱਤੇ ਬਣਾ ਲੈਂਦੀਆਂ ਅਤੇ ਫਿਰ ਅੱਗੇ ਜਾ ਕੇ ਜਦੋਂ ਇਹ ਬੇਤਰਤੀਬੇ ਹੋ ਜਾਂਦੇ ਆ, ਕਈ ਵਾਰੀ ਟਾਹਣੀਆਂ ਵਿੱਚੋਂ ਨਿਕਲ ਕੇ ਬਾਹਰ ਨੂੰ ਡਿੱਗਦੀਆਂ, ਉੱਲਰ ਜਾਂਦੀਆਂ, ਤਾਂ ਫਿਰ ਅਸੀਂ ਕੱਟਣ ਦੀ ਕੋਸ਼ਿਸ਼ ਕਰਦੇ ਹਾਂ। ਉਦੋਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਆਉਂਦੀਆਂ ਕਿ ਪੰਛੀ ਵੀ ਆਪਣੇ ਆਲ੍ਹਣੇ ਬਣਾ ਲੈਂਦੇ ਆ। ਇਸ ਕਰਕੇ ਆਹ ਢੁਕਵਾਂ ਸਮਾਂ ਚੱਲ ਰਿਹਾ, ਇਸ ਨੂੰ ਜਿਹੜਾ ਤੁਸੀਂ ਇਹਦੀ ਕਾਂਟ ਛਾਂਟ ਕਰੋ, ਥੱਲਿਓਂ ਵੀ ਕੁਛ ਪੱਤੇ ਇਹਦੀ ਸਟੈਮ ਦੇ ਉੱਪਰੋਂ ਲਾਹ ਦਿਓ ਅਤੇ ਉੱਪਰੋਂ ਵੀ ਇਹਨੂੰ ਡੀਟੋਪ ਕਰ ਦਿਓ, ਜਿਹੜੇ ਪਾਸੇ ਨੂੰ ਜਿਹੜੀਆਂ ਜਾਂਦੀਆਂ ਕੋਈ ਟਾਹਣੀਆਂ ਉਹਨਾਂ ਨੂੰ ਵੀ ਕੱਟ ਦਿਓ। ਬਾਕੀ ਦੋਸਤੋ, ਅੰਗੂਰ ਦੀਆਂ ਵੇਲਾਂ, ਅਨਾਰ, ਕਿੰਨੂ ਜਾਂ ਨਿੰਬੂ ਜਾਤੀ ਦੇ ਬਾਕੀ ਫਲ, ਗੁਲਾਬ, ਬੋਗਨਵੇਲੀਆ, ਇਹ ਸਾਰੇ ਹੀ ਟ੍ਰੇਨਿੰਗ, ਪ੍ਰੂਨਿੰਗ, ਕਟਿੰਗ ਮੰਗਦੇ ਆ। ਸੋ ਉਹਨਾਂ ਬਾਰੇ ਜਲਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ।